ਆਪਾਂ ਇਹ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਆਰਥਿਕ ਤੌਰ 'ਤੇ ਕੀ ਬਣਿਆ, ਪੰਜਾਬ ਨੇ ਕੀ ਗਵਾਇਆ ਪਿਛਲੇ ਸਮੇਂ ਦੇ ਵਿੱਚ, ਅਤੇ ਇੱਕ ADR ਦੀ ਲਿਸਟ ਆਈ ਹੈ ਜਿਹਦੇ ਵਿੱਚ ਮੁੱਖ ਮੰਤਰੀਆਂ ਨੇ ਕੀ ਬਣਾਇਆ ਅਤੇ ਕੀ ਗਵਾਇਆ ਉਹਦੇ ਬਾਰੇ ਵੀ ਪਤਾ ਲੱਗਦਾ। ਅਤੇ ਇੱਧਰ ਮਾਨ ਸਾਹਿਬ ਦਾ ਵੀ ਕੋਈ ਕਹਿੰਦੇ ਦੱਸਿਆ ਉਹਨਾਂ ਨੇ ਬਾਇਓਡਾਟਾ ਕੱਢ ਕੇ ਵੀ ਇੰਨਾ ਕੁ ਕੁਛ ਹੈਗਾ, ਕੁਛ ਲੈਣ ਦੇਣਦਾਰੀਆਂ ਵੀ ਆ। ਥੋੜ੍ਹਾ ਜਿਹਾ ਦੱਸ ਦਿਓ ਦਰਸ਼ਕਾਂ ਦੇ ਨਾਲ ਕੀ ਕੁਛ ਬਣਾ ਲਿਆ ਮਾਨ ਸਾਹਿਬ ਨੇ।
ਨਹੀਂ ਦੇਖੋ, ਮਾਨ ਸਾਹਿਬ ਦਾ ਜੇ ਤੇ ਪਹਿਲੀ ਗੱਲ ਇਹ ਹੈ ਸਾਹਿਬ, ਲੀਡਰਾਂ ਦੇ ਜਿਹੜੇ ਅੰਕੜੇ ਆ ਨਾ, ਇਹਨਾਂ ਅੰਕੜਿਆਂ ਤੇ ਜਾਣ ਦੀ ਜ਼ਰੂਰਤ ਨਹੀਂ ਹੁੰਦੀ।
ਯਕੀਨ ਵੀ ਨਹੀਂ ਕਰਨਾ ਚਾਹੀਦਾ।
ADR ਨੇ ਜਿਹੜੀ ਇਹ ਰਿਪੋਰਟ ਦਿੱਤੀ ਆ, ਉਹ ਅੰਕੜੇ ਹੁੰਦੇ ਨੇ ਜਿਹੜੇ ਇਹਨਾਂ ਨੇ ਖੁਦ ਡਿਕਲੇਅਰ ਕੀਤੇ ਹੁੰਦੇ ਆ ਹਲਫਨਾਮਿਆਂ 'ਚ।
ਜੀ।
ਮਸਲਨ ਤੁਸੀਂ ਚੋਣ ਲੜੋਗੇ ਤਾਂ ਤੁਹਾਨੂੰ ਇੱਕ ਹਲਫਨਾਮਾ ਦੇਣਾ ਪਊਗਾ ਨਾ।
ਹੂੰ।
ਉਸ ਹਲਫਨਾਮੇ 'ਚ ਤੁਸੀਂ ਦੱਸੋਗੇ ਕਿ ਮੇਰੀ ਇੰਨੀ ਪ੍ਰਾਪਰਟੀ ਆ, ਇੰਨੇ ਮੇਰੇ 'ਤੇ ਕੇਸ ਚੱਲਦੇ ਆ, ਵਗੈਰਾ ਵਗੈਰਾ, ਸਾਰੀ ਜਾਣਕਾਰੀ ਤੁਹਾਨੂੰ ਦੇਣੀ ਪਊਗੀ।
ਜੀ। ਹੂੰ। ਬਿਲਕੁਲ, ਲੈਣ ਦੇਣ ਦੋਨੋਂ ਚੀਜ਼ਾਂ ਦੀ ਜਾਣਕਾਰੀ।
ਹਾਂਜੀ, ਜੋ ਵੀ ਆ।
ਜੀ।
ਤਾਂ ਗੱਲ ਇਹ ਆ ਕਿ ਉਹਦੇ ਚੋਂ ਉਹਨਾਂ ਨੇ ਜਿਹੜਾ ਡਾਟਾ ਕੱਢਿਆ
ਹੂੰ।
ਉਹ ਇਹ ਆ ਕਿ ਤੁਸੀਂ ਹਿਸਾਬ ਲਾ ਲਓ, ਜਿੰਨੇ ਵੀ ਮੁੱਖ ਮੰਤਰੀ ਹੈਗੇ ਆ ਇੰਡੀਆ 'ਚ, ਉਹਨਾਂ ਦੀ ਟੋਟਲ ਪ੍ਰਾਪਰਟੀ ਜਿਹੜੀ ਆ ਉਹ 1600 ਕੁਝ ਕਰੋੜ ਦੀ ਆ।
ਹੂੰ। ਹੂੰ।
ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਜਿੰਨੀ ਆਪਾਂ ਦੇਖੀਏ ਐਵਰੇਜ ਪ੍ਰਾਪਰਟੀ ਇਹਨਾਂ ਦੀ ਵੰਡ ਲਓ ਤੇ ਉਹ 50 ਕਰੋੜ ਤੋਂ ਉੱਤੇ ਚੱਲ ਜਾਏਗੀ।
ਜੀ।
ਠੀਕ ਹੈ ਨਾ ਜੀ?
ਬਿਲਕੁਲ।
ਇੱਥੇ ਜੇ ਆਪਾਂ ਇੱਕ ਸ਼ੁੱਧ ਕਮਾਈ ਲਾਈਏ ਬੰਦੇ ਦੀ, ਇੰਡੀਆ 'ਚੋਂ 1,85,000 ਆ, ਇਹਨਾਂ ਦੀ 7 ਟਾਈਮ ਐਵਰੇਜ ਬਣਦੀ ਆ, 7 ਗੁਣਾ ਜ਼ਿਆਦਾ ਹੈ।
ਹੂੰ। ਜੀ। ਹੂੰ। ਬਣਦੀ ਬਿਲਕੁਲ।
ਠੀਕ ਹੈ ਜੀ। ਇਹਨਾਂ ਅੰਕੜਿਆਂ ਦੇ ਆਧਾਰ ਤੇ ਜੇ ਤੁਸੀਂ ਦੇਖੋਗੇ ਤਾਂ ਜਿਹੜੇ ਹੈਗੇ ਨੇ ਨਾਇਡੂ ਸਾਹਿਬ, Chandrababu Naidu, ਉਹ 930 ਕਰੋੜ ਸ਼ਾਇਦ ਪਹਿਲੇ ਨੰਬਰ ਤੇ।
ਹੂੰ ਹੂੰ ਹੂੰ। ਜੀ। ਹੂੰ।
ਪੇਮਾ ਖਾਂਡੂ ਅਰੁਣਾਚਲ ਪ੍ਰਦੇਸ਼ ਵਾਲਾ, ਉਹ 325 ਕਰੋੜ ਦੂਜੇ ਨੰਬਰ ਤੇ।
ਹੂੰ। ਹੂੰ।
ਬੀਬੀ ਜਿਹੜੀ ਹੈ ਬੰਗਾਲ ਵਾਲੀ, ਉਹਦੇ ਤਾਂ ਸਿਰਫ 15 ਕੁ ਲੱਖ ਦੇ ਅਸਾਸੇ ਨੇ ਸ਼ਾਇਦ।
ਹੂੰ।
ਇਹ ਨਹੀਂ ਸਰ, ਬਿਲਕੁਲ।
ਪਰ ਮੰਨਣਯੋਗ ਲੱਗਦੇ ਨਹੀਂ।
ਤੇ ਅਭਿਸ਼ੇਕ ਇਹਦਾ ਭਤੀਜਾ ਦੇਖ ਲਓ, ਉਹ ਤੇ ਜਹਾਜ਼ਾਂ 'ਚੋਂ ਉਤਰਦਾ ਹੀ ਨਹੀਂ ਹੈ।
ਹੂੰ।
ਸਮਝਦੇ ਹੋ ਨਾ ਤੁਸੀਂ?
ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਮਾਨ ਸਾਹਿਬ ਦੀ ਹੁਣ ਆਪਾਂ ਨੂੰ ਇਹ ਹੁੰਦਾ ਕਿ ਯਾਰ ਸਾਡਾ ਮੁੱਖ ਮੰਤਰੀ ਕਿੱਥੇ ਜੇ ਖਲੋਤਾ, ਤੇ ਸਾਡੇ ਮੁੱਖ ਮੰਤਰੀ ਕੋਲ 1 ਕਰੋੜ 97 ਲੱਖ ਦੀ ਹੈ ਜਾਇਦਾਦ, ਐਲਾਨੀ ਹੋਈ ਜਾਇਦਾਦ ਜਿਹੜੀ ਆ।
ਹੂੰ। ਜੀ।
ਤੇ ਇਸ ਦੇ ਮਾਮਲੇ 'ਚ ਤੇ ਜੇ ਆਪਾਂ ਦੇਖੀਏ ਤੇ ਇਹਨਾਂ ਦੀ ਤੇ ਜਾਇਦਾਦ ਫਿਰ ਘਟੀ ਆ। ਜੇ ਪਹਿਲਾ ਇਲੈਕਸ਼ਨ ਇਹਨਾਂ ਦਾ ਦੇਖੀਏ 2014 ਦਾ, ਤੇ ਇਹਨਾਂ ਦੇ ਕੋਈ ਜਾਇਦਾਦ ਜਿਹੜੀ ਹੈ ਕਾਗਜ਼ੀ ਪੱਤਰੀ ਵਧੀ ਨਹੀਂ ਹੈ।
ਹੂੰ। ਜੀ। ਹੂੰ।
ਪਰ ਜੇ ਵਧੀ ਵੀ ਹੋਏਗੀ ਤੇ ਸਾਨੂੰ ਕੀ ਪਤਾ ਕਿ ਹਾਂ, ਉਹੀ ਤੇ ਗੱਲ ਹੈ।
ਦੱਸਣੀ ਥੋੜ੍ਹੀ ਹੈ, ਤੁਹਾਨੂੰ ਥੋੜ੍ਹੀ ਦੱਸਣੀ ਹੈ।
ਅੱਜ ਕੱਲ੍ਹ ਉਹ ਡਿਕਲੇਰੇਸ਼ਨ 'ਚ ਜੋ ਆਉਂਦਾ ਸਾਹਿਬ, ਤਾਂ ਉਹ ਉਹਦੇ ਆਧਾਰ ਤੇ ਅਸੀਂ ਤੇ ਗੱਲ ਕਰ ਸਕਦੇ ਹਾਂ ਜਨਾਬ।
ਜੀ ਜੀ।
ਹੁਣ ਪਾਸੇ ਆਸੇ ਕਿਸੇ ਲੀਡਰ ਦੀ, ਕੋਈ ਵੀ ਲੀਡਰ ABC, ਮਾਨ ਸਾਹਿਬ ਦੀ ਨਹੀਂ ਗੱਲ ਕਰ ਰਿਹਾ, ਤਾਂ ਉਹ ਅੱਜ ਕੱਲ੍ਹ ਕੀ ਹੈ ਸਰ,
ਜੀ। ਹੂੰ ਹੂੰ।
ਅੱਜ ਕੱਲ੍ਹ ਇਹ ਆ ਕਿ ਪੈਸਾ ਜਿਹੜਾ ਹੈ ਨਾ, ਇੱਥੋਂ ਜਿਹੜੇ ਲੀਡਰ ਬਣਾਉਂਦੇ ਆ ਉਹ ਪੈਸਾ ਇੱਥੇ ਘੱਟ ਇਸਤੇਮਾਲ ਕਰਦੇ।
ਹੂੰ।
ਉਹਨਾਂ ਨੂੰ ਪਤਾ ਕਿ ਜਿੱਦਣ ਹੀ ਮੋਟਾ ਬਾਈ ਦੀ ਨਿਗਾਹ ਟੇਢੀ ਹੋ ਗਈ, ਇਹਨੇ ਤੇ ਖੁੱਡਾਂ ਚੋਂ ਕਢਾ ਲੈਣੇ ਸਾਥੋਂ।
ਜੀ। ਬਿਲਕੁਲ ਬਿਲਕੁਲ।
ਵੈਸੇ ਵੀ ਤੁਹਾਨੂੰ ਪਤਾ, ਉਹ ਕਹਾਣੀ ਨਹੀਂ ਸੁਣੀ, ਕਹਿੰਦੇ ਕਹਿੰਦੇ ਕੋਈ ਕਿਸੇ ਵਪਾਰੀ ਦਾ ਬਈ ਚੂਹਾ ਹੀਰਾ ਖਾ ਗਿਆ, ਤੇ ਉਹ ਕਿਸੇ ਬੰਦੇ ਕੋਲ ਗਿਆ, ਪੂਰਾ ਉਹ ਜਿਹੜਾ ਮਾਂਦਰੀ ਸੀਗਾ, ਉਹਨੇ ਆਖਿਆ ਜੀ ਇਨਾਮ ਦੇ ਦੂੰਗਾ ਤੇ ਹੀਰਾ ਕਢਾ, ਚੂਹਾ ਖਾ ਗਿਆ।
ਹੂੰ। ਜੀ। ਜੀ।
ਤੇ ਉਹ ਕਿਤੇ ਉਹਨੇ ਬੁਸ਼ ਕਰ ਲਏ, ਸਾਰੇ ਚੂਹੇ ਇਕੱਠੇ ਕਰ ਲਏ, ਤੇ ਉਹਨੇ ਆਖਿਆ ਵੀ ਆਓ ਫੜੋ, ਤੇ ਉਹਦੇ ਚੋਂ ਹੀ ਨਿਕਲ ਆਇਆ ਹੀਰਾ।
ਹੂੰ।
ਉਹਨੇ ਆਖਿਆ ਯਾਰ ਤੂੰ ਤੇ ਮਿੰਟ ਮਾਰਿਆ, ਤੂੰ ਇਹ ਜੱਜਮੈਂਟ ਕਿਵੇਂ ਕੀਤੀ ਵੀ ਅਈਓ ਆ?
ਹੂੰ। ਹੂੰ।
ਉਹਨੇ ਆਖਿਆ ਤੂੰ ਵੇਖਿਆ ਨਹੀਂ ਵੀ ਇਹ ਸਾਰਿਆਂ ਤੋਂ ਅੱਡ ਜੇ ਖਲੋਤਾ ਸੀ, ਵੀ ਮਤਲਬ ਕਿ ਇਹਨੂੰ ਇਹਦੇ ਤੌਰ ਤਰੀਕੇ ਬਦਲੇ ਹੋਏ ਸੀ, ਮੈਂ ਅੰਦਾਜ਼ਾ ਲਾ ਲਿਆ ਕਿ ਇਹ ਅਈਓ ਆ।
ਜੀ। <laughs> ਟੌਰ ਹੀ ਬਦਲ ਜਾਂਦੀ ਵੇਖੀ ਨਹੀਂ। <laughs> ਜੀ।
ਤੇ ਇਹਨਾਂ ਦੇ ਵੀ ਤੌਰ ਤਰੀਕੇ ਅੱਗੇ ਬਦਲ ਜਾਂਦੇ ਹੁੰਦੇ ਸੀਗੇ, ਅੰਦਾਜ਼ੇ ਲੱਗ ਜਾਂਦੇ ਹੁੰਦੇ ਸੀ।
ਹੂੰ। ਹੂੰ। ਹੂੰ।
ਵੈਸੇ ਤੇ ਸਾਰਿਆਂ ਦੀਆਂ ਕਮਜ਼ੋਰੀਆਂ ਨੇ ਸਭ, ਪਰ ਹੁਣ ਕੀ ਆ ਕਿ ਇਹ ਪੈਸਾ ਜਿਹੜਾ ਹੈ ਇੱਥੇ ਜ਼ਿਆਦਾ ਇਨਵੈਸਟ ਨਹੀਂ ਕਰਦੇ ਸਾਹਿਬ, ਇੱਥੇ ਇਨਵੈਸਟ ਨਹੀਂ ਕਰਦੇ।
ਜੀ। ਹੂੰ।
ਜੇ ਪ੍ਰਾਪਰਟੀ ਬਣਦੀ ਆ ਤਾਂ ਬੜੀ ਸਕੀਮ ਨਾਲ ਬਣਦੀ ਹੈ ਸਾਹਿਬ।
ਜੀ।
ਇਹਦੇ 'ਚ ਫਿਰ ਆ ਜਾਂਦੇ ਨੇ ਗਾਂਹ ਪ੍ਰਾਪਰਟੀ ਡੀਲ। ਇਹੋ ਇਹੋ ਜਿਹੇ ਢੰਗ ਨੇ ਸਰ ਵਾਈਟ ਮਨੀ ਕਰਨ ਦੇ, ਆਪਾਂ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਫਿਰਕੀਆਂ ਘੁੰਮਦੀਆਂ ਇਹਨਾਂ ਦੀ।
ਹੂੰ। ਸੋਚ ਹੀ ਨਹੀਂ ਸਕਦੇ, ਬਿਲਕੁਲ। ਹੂੰ।
ਮਤਲਬ ਕਿ ਉਹ ਚੀਜ਼ ਤੇ ਜਿਹੜੀ ਹੈ ਨਾ, ਉਹ ਆਪਾਂ ਤਾਂ ਮਤਲਬ ਕਿ ਤਸੱਵਰ ਵੀ ਨਹੀਂ ਕਰ ਸਕਦੇ, ਉਹਦੀ ਕਲਪਨਾ ਵੀ ਨਹੀਂ ਕਰ ਸਕਦੇ।
ਤਸੱਵਰ ਨਹੀਂ ਕਰ ਸਕਦੇ, ਸੋਚ ਨਹੀਂ ਸਕਦੇ, ਬਿਲਕੁਲ।
ਤੋ ਇਸ ਕਰਕੇ ਇੱਕ ਤਾਂ ਇਹ ਆ ਕਿ ਅੱਜ ਦੇ ਲੀਡਰ ਜਿਹੜੇ ਆ, ਕੁਛ ਕਹਿ ਲਓ ਉਹਨਾਂ 'ਚ ਇੰਟੈਲੀਜੈਂਸੀ ਵਧੀ ਆ, ਉਹ ਇਹ ਜੇ ਬਣਾਉਂਦੇ ਆ ਤਾਂ ਪ੍ਰਾਪਰਟੀ ਬਾਹਰ ਅੰਦਰ ਬਣਾ ਲੈਂਦੇ ਆ।
ਹੂੰ। ਬਿਲਕੁਲ।
ਤੇ ਇਹ ਜਿਹੜੇ Chandrababu Naidu ਹੋਰੀ ਆ, ਤੇ ਇਹਨਾਂ ਨੂੰ ਤੇ ਤੁਹਾਨੂੰ ਪਤਾ ਹੀ ਆ, ਹੁਣ ਮੈਂ ਇਹਨਾਂ ਦੀ ਹਿਸਟਰੀ ਕੀ ਦੱਸਾਂ।
ਜੀ।
ਇਹ ਇਹਨਾਂ ਨੂੰ ਤੇ ਸਹੁਰਿਆਂ ਬੰਨਿਓ ਵੀ ਬਥੇਰਾ ਕੁਛ ਆਇਆ,
ਹੂੰ। ਆਹੋ।
ਇਹਨਾਂ ਨੇ ਤੇ ਸਹੁਰੇ ਦੀ ਵਿਰਾਸਤ ਹੀ ਹੜੱਪ ਲਈ ਸੀਗੀ।
ਆਇਆ ਬੜਾ ਫਿਰ ਬਣਾਇਆ ਬੜਾ ਹੈ।
ਸਾਰਾ ਕੁਛ ਹੀ ਆ ਜੀ।
ਜੀ।
ਇਹਦਾ ਜਿਹੜਾ ਸੀਗਾ ਨਾ NTR ਸਹੁਰਾ ਸੀਗਾ, ਉਹ ਬਣਾਇਆ ਤਾਂ ਉਹਦਾ ਸੀਗਾ ਸਭ ਕੁਝ, ਪਾਰਟੀ ਸੀ ਉਹਦੀ।
ਜੀ। ਹੂੰ। ਬਿਲਕੁਲ।
ਮੈਂ ਇਹਦੀ ਹਿਸਟਰੀ ਤੇ ਆਈ ਵਰਲਡ ਤੇ ਕੀਤੀ ਹੋਈ ਹੈ ਜਦੋਂ ਇਹ ਚੰਦਰਬਾਬੂ ਨਾਇਡੂ ਇੱਧਰ ਗਿਆ।
ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਉਹ ਫਿਰ ਸਾਰਾ ਕੁਝ ਚੱਲਦਾ ਹੀ ਆ। ਤਾਂ ਇਸ ਤਰ੍ਹਾਂ ਮਤਲਬ ਇਹਨਾਂ ਨੇ ਇੱਕ ADR ਨੇ ਰਿਪੋਰਟ ਪੇਸ਼ ਕੀਤੀ ਹੈ, ਪਰ ਉਹਦੇ 'ਚ ਇੱਕ ਦਿਲਚਸਪ ਗੱਲ ਹੈ, ਇਹਨੂੰ ਤੇ ਛੱਡੋ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਦੌਲਤ ਬਾਰੇ ਸੱਚੀ ਜਾਣਕਾਰੀ ਜਿਹੜੀ ਉਹ ਕਿਸੇ ਕੋਲ ਨਹੀਂ, ਇੰਡੀਆ ਦਾ ਕਿਹੜਾ ਪੋਲੀਟੀਸ਼ੀਅਨ ਆ।
ਨਹੀਂ ਹੈ, ਬਿਲਕੁਲ।
ਹੁਣ ਇੱਥੇ ਤੇ ਉਹ ਤੁਸੀਂ ਦੇਖਿਆ ਜੰਗਲ 'ਚ ਇਨੋਵਾ ਖੜੀ ਕਾਰ 'ਚ, ਉਹ ਕਿੰਨੇ ਲੱਖ ਕਿੰਨੇ ਕਰੋੜ ਬਰਾਮਦ ਹੋਏ ਨਗਦ ਕੈਸ਼, ਕਿੰਨਾ ਗੋਲਡ ਬਰਾਮਦ ਹੋਇਆ।
ਜੀ। ਹੂੰ। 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 ਜੀ।
ਇਨੋਵਾ ਜੰਗਲ 'ਚ ਖਿਲਾਰ ਛੱਡੀ ਆ, ਜੰਗਲ ਮੇਂ ਮੰਗਲ ਤੰਬੂ ਮੇਂ ਬੰਬੂ।
ਹਾਂ, ਤੇ ਆਪਾਂ ਫਿਰ ਕਿਵੇਂ ਕਹਿ ਦਈਏ ਗਰੀਬ।
ਤਾਂ ਗੱਲ ਇਹ ਹੈ ਸਾਹਿਬ ਕਿ ਇੱਕ ਡਾਟਾ ਹੋਰ ਹੈ ਇਹਦੇ ਨਾਲ, ਉਹ ਇੰਟਰਸਟਿੰਗ ਹੈ।
ਹੂੰ। ਜੀ।
ਉਹ ਇਹ ਆ ਕਿ ਇਹ ਜਿੰਨੇ ਕੁੱਲ ਮੁੱਖ ਮੰਤਰੀ ਆ, ਇਹਨਾਂ ਚੋਂ ਲਗਭਗ 42% ਜਿੰਨੇ ਟੋਟਲ ਨੇ ਸਰ, ਉਹਨਾਂ ਤੇ ਕ੍ਰਿਮੀਨਲ ਕੇਸ ਰਜਿਸਟਰਡ ਨੇ।
ਹੂੰ। ਹੂੰ। ਹੋ।
ਔਰ ਕਮਾਲ ਦੀ ਗੱਲ ਹੈ ਕਿ 32% ਯਾਨੀ ਮਤਲਬ ਕਿ ਇਹੋ ਜਿਹੇ ਆ
ਹੂੰ।
ਸ਼ਾਇਦ 13 ਤੇ ਕੇਸ ਆ ਤੇ 10 ਐਸੇ ਨੇ ਇਹਨਾਂ ਚੋਂ ਮੁੱਖ ਮੰਤਰੀ ਜਿਨ੍ਹਾਂ ਤੇ ਇਰਾਦਾ ਕਤਲ, ਕਿਡਨੈਪਿੰਗ ਵਰਗੇ ਕੇਸ ਦਰਜ ਨੇ।
ਜੀ। ਹੂੰ। ਉਹ
ਮੁੱਖ ਮੰਤਰੀ ਇਹੋ ਜਿਹੇ ਨੇ ਤੇ ਪੈਸਾ ਕਿਉਂ ਨਾ ਬਣੇ ਫਿਰ ਇਹਨਾਂ ਨੂੰ?
ਕਮਾਲ ਹੈ ਭਾਈ, ਪੈਸਾ ਬਣਨਾ ਕੀ ਪਤਾ ਹੁਣ ਕਿੱਧਰੋਂ ਕਿੱਧਰੋਂ ਬਣਾ ਕੇ ਲਿਆਂਦਾ ਜਦੋਂ ਕੇਸ ਇਹੋ ਜਿਹੇ ਆ।
ਹਾਂਜੀ ਹਾਂਜੀ, ਤੋ ਗੱਲ ਇਹ ਆ ਕਿ ਬਈ ਇਹ ਸਭ ਕੁਝ ਜਿਹੜਾ ਹੈ ਨਾ, ਉਹ ਇਦਾਂ ਹੀ ਚੱਲਦਾ ਹੈ, ਇਦਾਂ ਹੀ ਵੱਧਦਾ ਹੈ।
ਜੀ ਜੀ। ਹੂੰ।
ਇੱਕ ਐਸਾ ਮਤਲਬ ਕਿ ਨੇਤਾ ਦਾ ਹੀ ਕਹਿ ਸਕਦੇ ਹਾਂ ਕਿ ਜਿਹੜਾ ਰਫਤਾਰ ਚੱਕਰ ਹੈ ਨਾ ਤੇਜ਼ ਹੈ ਕਿ ਆਮ ਬੰਦਾ ਜਿੰਨੀ ਤਰੱਕੀ 50 ਸਾਲਾਂ 'ਚ ਕਰਦਾ ਆਮ ਬੰਦਾ ਆਪਦੀ, ਤਾਂ ਉਹ ਕਿਸੇ ਨੂੰ 5 ਮਹੀਨੇ, 5 ਮਹੀਨੇ ਕੋਈ ਜਚਾ ਕੇ ਲਾ ਗਿਆ ਨਾ ਤੇ ਉਹ ਮੇਲਾ ਲੁੱਟ ਕੇ ਲੈ ਜਾਂਦਾ ਜੀ।
ਜੀ। ਹੂੰ। 5 ਸਾਲਾਂ 'ਚ ਹੀ ਕਰ ਦਿੰਦੇ। ਸਹੀ ਗੱਲ। ਸੱਚਮੁੱਚ ਸੱਚਮੁੱਚ ਜੀ। ਜੋਬਨ ਢਿੱਲੋਂ ਜੀ ਕਹਿ ਰਹੇ ਕਿ ਨਾਇਡੂ ਸਾਹਿਬ ਲੈ ਗਏ ਨੇ ਨੰਬਰ, ਤੇ ਉੱਧਰੋਂ ਇਹ ਮਿੱਤਰ ਕਹਿ ਰਹੇ ਨੇ, ਲਲਿਤ ਜੀ ਕਹਿੰਦੇ ਕਿ ਬੰਗਾਲੀ ਦੀਦੀ ਸਭ ਤੋਂ ਗਰੀਬ ਹੈ ਇਹਨਾਂ ਦੇ ਵਿੱਚੋਂ। ਵੇਖੋ ਜੀ ਹੁਣ ਕੌਣ ਗਰੀਬ ਹੈ, ਕੌਣ ਅਮੀਰ ਹੈ।
ਇਹ ਮੰਨਣ ਚਾਹੁੰਦਾ ਹੈ ਜੀ ਕਿਹੜੀਆਂ ਗੱਲਾਂ।
ਜੀ ਪ੍ਰੀਤ ਕਮਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਗੁਰਜੰਟ ਸਿੰਘ ਜੀ ਦੱਸ ਰਹੇ ਨੇ ਮਿੰਟੂ ਜੀ, ਕਹਿੰਦੇ ਕਿ ਮੀਟਿੰਗ ਤਾਂ ਖਤਮ ਹੋ ਗਈ ਹੈ, ਰੂਟੀਨ ਦੀਆਂ ਗੱਲਾਂ ਹੋਈਆਂ ਨੇ। ਤੇ ਇੱਕ ਮਿੱਤਰ ਹੋਰ ਵੀ ਦੱਸ ਰਹੇ ਸੀ ਕੁਲਵੰਤ ਸਿੰਘ ਜੀ, ਕਹਿੰਦੇ ਕਿ ਮੀਟਿੰਗ ਖਤਮ ਹੋ ਗਈ ਹੈ, ਚੌੜਾ ਨੂੰ ਛੇਕਿਆ ਨਹੀਂ ਜਾਵੇਗਾ ਪੰਥ ਦੇ ਵਿੱਚੋਂ, ਤੇ ਜਥੇਦਾਰ ਵਾਲਾ ਜਿਹੜਾ ਮਾਮਲਾ ਹੈ ਉਹ ਠੰਡੇ ਬਸਤੇ 'ਚ ਫੇਰ ਪੈ ਗਿਆ।
ਗਿਆਨੀ ਹਰਪ੍ਰੀਤ ਸਿੰਘ ਵਾਲਾ ਜੀ, ਚਲੋ ਇਹ ਦੇਖੋ ਆਪਾਂ ਚੰਗੀ ਤਰ੍ਹਾਂ ਜਦੋਂ ਇਹਨਾਂ ਦੀਆਂ ਗੱਲਾਂ ਸੁਣ ਲਵਾਂਗੇ, ਪੜ੍ਹ ਲਵਾਂਗੇ, ਪ੍ਰੈਸ ਨੋਟ ਵਗੈਰਾ ਦੇਖ ਲਵਾਂਗੇ, ਉਸ ਤੋਂ ਬਾਅਦ ਹੀ ਟਿੱਪਣੀ ਕਰਾਂਗੇ ਤੇ ਅੱਛਾ ਰਹੇਗਾ, ਕਿਉਂਕਿ ਇੱਕ ਦੋ ਮੌਕਿਆਂ ਤੇ ਅਸੀਂ ਖੁੰਝੇ ਹਾਂ ਤਾਂ ਇੱਥੇ ਫਿਰ ਵਿਵਾਦ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ। ਜੀ ਜੀ ਜੀ। ਬਿਲਕੁਲ ਬਿਲਕੁਲ। ਜੀ ਜੀ। ਹੂੰ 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 ਬਿਲਕੁਲ ਜੀ ਬਿਲਕੁਲ। ਕਈ ਸਾਰੇ ਦੋਸਤ ਇਕੱਠੇ ਗੱਲ ਕਰ ਰਹੇ ਸੀ, ਮੈਨੂੰ ਲੱਗਿਆ ਕਿ ਸ਼ਾਇਦ ਉਹ ਸਹੀ ਹੋਵੇਗੀ ਗੱਲ।
ਹਾਂਜੀ ਹਾਂਜੀ ਬਿਲਕੁਲ, ਉਹ ਨਹੀਂ ਨਹੀਂ ਠੀਕ ਆ, ਫਿਰ ਉਹ ਕੋਈ ਇੱਥੇ ਆਪਸ ਦੇ ਵਿੱਚ ਫਿਰ ਵਿਵਾਦ ਉਪਜ ਪਵੇ ਕਿ ਉਹ ਇੱਕ ਚੀਜ਼ ਉਹ ਕਵੇ, ਇੱਕ ਚੀਜ਼ ਉਹ ਕਵੇ, ਤੇ ਉਹਦੇ ਤੋਂ ਬਿਹਤਰ ਹੈ ਇੰਤਜ਼ਾਰ ਕਰ ਲਓ, ਕੋਈ ਗੱਲ ਨਹੀਂ ਹੈ ਜੀ।
ਜੀ ਜੀ। ਹੂੰ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਚੰਗੀ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਹੋ ਜਾਏਗੀ, ਇੰਤਜ਼ਾਰ ਆਪਾਂ ਕਰਦੇ ਹਾਂ। ਕਈ ਸਾਰੇ ਦੋਸਤਾਂ ਦੇ ਮੈਸੇਜ ਆ ਰਹੇ ਨੇ। ਖੈਰ ਇਹਦੇ ਮਾਮਲੇ ਦੇ ਵਿੱਚ ਹੀ ਕਹਿੰਦੇ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਵਾਲਾ ਮਸਲਾ ਵੀ ਉਹ ਇੱਕ ਮਹੀਨੇ ਵਾਸਤੇ ਹੋਰ ਟਲ ਗਿਆ, ਉਹਨਾਂ ਨੇ ਇੱਕ ਮਹੀਨੇ ਦਾ ਹੋਰ ਟਾਈਮ ਦਿੱਤਾ ਜਾਂਚ ਵਾਸਤੇ, ਤੇ ਪੂਰੀ ਜਾਣਕਾਰੀ ਫਿਰ ਅਸੀਂ ਤੁਹਾਡੇ ਤੋਂ ਕੱਲ੍ਹ ਨੂੰ ਲਵਾਂਗੇ ਇਹਦੇ ਬਾਰੇ।
ਨਹੀਂ ਮਤਲਬ ਕਿ ਦੇਖੋ ਹਾਲੇ ਆ ਜਿਹੜਾ ਮਹੀਨਾ ਨਾ ਜਨਵਰੀ ਦਾ, ਇਹਦੇ ਵਿੱਚ ਹੀ ਤੇ ਸਭ ਕੁਝ ਖੁੱਲਣਾ ਹੈ।
ਜੀ। ਹੂੰ।
ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਸੈਕੰਡ ਚੀਜ਼ ਕਿ ਨਵੀਂ ਭਰਤੀ ਤੇ ਕੀ ਹੋਣਾ, ਤੇ ਥਰਡ ਚੀਜ਼ ਆ ਗਈ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ।
ਬਿਲਕੁਲ। ਹੂੰ। ਜੀ।
ਤਾਂ ਤਿੰਨੇ ਹੀ ਪੈਂਡਿੰਗ ਹੋ ਗਏ ਆ। ਚੱਲੀ ਚਲੋ ਜੀ, ਤਿੰਨੇ ਹੀ ਹਾਂਜੀ ਹਾਲ ਦੀ ਘੜੀ ਪੈਂਡਿੰਗ ਨੇ।
ਤਿੰਨੇ ਵੱਡੇ ਮਸਲੇ ਨੇ, ਤਿੰਨੇ ਪੈਂਡਿੰਗ। ਹੂੰ।
ਹੁਣ ਮੇਨ ਗੱਲ ਅਕਾਲੀ ਦਲ ਦੀ ਇਹੋ ਆ ਕਿ ਬਈ ਤੁਸੀਂ ਆਦੇਸ਼ ਨੂੰ ਇਨ ਬਿਨ ਲਾਗੂ ਕਰੋਗੇ ਜੋ ਹੋਇਆ ਤੁਹਾਡੇ ਖਿਲਾਫ ਜਾਂ ਚੋਣਵੇਂ ਤਰੀਕੇ ਨਾਲ, ਤਾਂ ਉਹਦਾ ਰਸਤਾ ਕੱਢਿਆ ਜਾਂਦਾ।
ਜੀ। ਹੂੰ। ਜੀ।
ਲੱਗਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵੀ ਠੀਕ ਕਰ ਲਈਏ।
ਹੂੰ।
ਤਾਂ ਇਹ ਕਹਿ ਲਓ ਕਿ ਮੁਰੰਮਤ ਚੱਲ ਰਹੀ ਹੈ, ਇਹ ਐਕਸਰਸਾਈਜ਼ ਜਿਹੜੀ ਹੈ ਸਾਰੀ ਇਹ ਮੁਰੰਮਤ ਹੈ ਕਿ ਕਿਸੇ ਤਰੀਕੇ ਨਾਲ ਗੱਡੀ ਠੀਕ ਠਾਕ ਕਰਕੇ ਤੇ ਲੀਹ ਤੇ ਚੜਾ ਲਈਏ।
ਜੀ। ਹੂੰ। ਜੀ ਜੀ ਬਿਲਕੁਲ ਬਿਲਕੁਲ ਮਿੰਟੂ।